ਆਹ ਖਬਰ ਬਾਰੇ ਧਿਆਨ ਹੈ ਕਿਸੇ ਨੂੰ? ਜੇ ਇਮਾਨਦਾਰੀ ਨਾਲ ਥੱਲੇ ਕੋਈ ਟਿੱਪਣੀ ਕਰਕੇ ਦੱਸੋ, ਮੈਨੂੰ ਇਹ ਗੱਲ ਦਾ ਪਤਾ। ਆਹ ਮੈਂ ਤੁਹਾਨੂੰ ਖਬਰਾਂ ਦਿਖਾਉਣਾ, ਸੁਣ ਲਿਓ ਧਿਆਨ ਨਾਲ। ਪਿਛਲੇ ਕਈ ਦਿਨਾਂ ਤੋਂ ਰੌਲਾ ਪੈ ਰਿਹਾ, ਸੁਣਿਓ ਧਿਆਨ ਦੇ ਨਾਲ,
Brought to you by Amalgam Pistachios and Sensodent K.
Video Tamil Nadu से है, जहां पर जनता हिंदी भाषा के खिलाफ प्रदर्शन कर रही है। वो तमाम बोर्ड्स और होर्डिंग्स जहां भी हिंदी में कुछ लिखा पा रहे हैं, कालिख पोती जा रही है। प्रदर्शन शुरू हुए वहां की एम के स्टालिन सरकार के ऐलान के बाद। दरअसल बाईस फरवरी को चेन्नई से एक सौ अस्सी किलोमीटर दूर मौजूद कदलूर में आयोजित अभिभावक शिक्षक संघ के एक कार्यक्रम में तमिलनाडु के मुख्यमंत्री और द्रविड़ मुन्नेत्र कड़गम के नेता एम के स्टालिन ने शिरकत की। उन्होंने कहा, केंद्र सरकार की राष्ट्रीय शिक्षा नीति, नेशनल एजुकेशन पॉलिसी को प्रदेश में हम लागू करने के पक्ष में नहीं है। तर्क एन ई पी के माध्यम से।
ਸੁਣ ਲਿਓ। ਇਹ ਇਹ ਐਮ ਕੇ ਸਟਾਲਿਨ ਮੁੱਖ ਮੰਤਰੀ ਆ ਤਾਮਿਲਨਾਡੂ ਦਾ, ਜਿਹੜਾ ਠੋਕ ਕੇ ਕਹਿ ਰਿਹਾ ਵੀ ਅਸੀਂ ਇਹ ਸਿੱਖਿਆ ਨੀਤੀ ਲਾਗੂ ਨਹੀਂ ਕਰਦੇ। ਤੇ ਭਗਵੰਤ ਸਿਆਂ, ਤੂੰ ਸਭ ਤੋਂ ਪਹਿਲਾਂ ਪੰਜਾਬ 'ਚ ਲਾਗੂ ਕਰਤੀ, ਸਭ ਤੋਂ ਪਹਿਲਾਂ ਤੂੰ। ਆਹ ਦੂਜੀ ਵੀ ਸੁਣ ਲਿਓ। ਜੁੜੇ ਰਹੋ ਮੇਰਾ ਵੀਰ, ਜੁੜਦੇ ਜਾਓ ਯਾਰ। ਮਸਲਾ ਬਹੁਤ ਵੱਡਾ ਬਾਈ, ਮਸਲਾ ਸਾਡੀਆਂ ਹੋਂਦ, ਸਾਡੀਆਂ ਹਸਤੀਆਂ ਨਾਲ ਜੁੜਿਆ, ਸਾਡੇ ਵਜੂਦ ਨਾਲ ਜੁੜਿਆ ਹੋਇਆ ਮਸਲਾ ਭਰਾਵੋ। ਸਾਡੀ ਸੱਭਿਅਤਾ ਤਹਿਸ ਨਹਿਸ ਕੀਤੀ ਜਾ ਰਹੀ ਹੈ।
और मैं हूं अनुशक्ति सिंह।
ਆਹ ਸੁਣ ਲਿਓ।
हिंदी तमिल विवाद में अब एक नया रंग आया है। अब दक्षिण के अभिनेता कमल हासन भड़क गए हैं हिंदी थोपे जाने पर और उन्होंने दे डाली है ये धमकी। उन्होंने हिंदी थोपने पर अपना गुस्सा निकालते हुए कहा कि तमिल लोगों ने भाषा के लिए अपनी कुर्बानियां दी हैं और इन चीजों से मत खेलिए। तमिल बच्चा बच्चा जानता है कि उन्हें किस भाषा की जरूरत है और उन्हें समझ है कि वे किस भाषा को चुने। कमल हासन ने हिंदी को लेकर हुए विवाद के बारे में यह बात शुक्रवार को अपनी पार्टी एम एन एम के आठवें फाउंडेशन डे के दौरान।
ਉੱਥੋਂ ਦਾ ਮੁੱਖ ਮੰਤਰੀ ਐਮ ਕੇ ਸਟਾਲਿਨ, ਉੱਥੋਂ ਦਾ ਬਹੁਤ ਵੱਡਾ ਹੀਰੋ ਕਲਾਕਾਰ ਕਮਲ ਹਸਨ, ਜਿਹਨੇ ਹਿੰਦੀ ਵੀ ਬਹੁਤ ਸੁਪਰ ਡੁਪਰ ਹਿੱਟ ਫਿਲਮਾਂ ਦਿੱਤੀਆਂ, ਉਹ ਉਹਨਾਂ ਤਾਮਿਲਾਂ ਦਾ ਹੀਰੋ ਆ। ਉਹੇ ਜਿਹੇ ਬੰਦੇ, ਉੱਥੋਂ ਦੇ ਰੇਹੜੀ ਵਾਲੇ ਬੰਦੇ, ਉੱਥੋਂ ਦੇ ਮਜ਼ਦੂਰ ਲੋਕ, ਉੱਥੋਂ ਦੇ ਕਿਸਾਨ ਲੋਕ, ਉੱਥੋਂ ਦੇ ਜਿਹੜੇ ਨੌਕਰੀ ਪੇਸ਼ੇ ਵਾਲੇ ਲੋਕ, ਮੁਲਾਜ਼ਮ ਲੋਕ, ਕੁੱਲ ਬੰਦਾ ਕੁੱਲ ਬੰਦਾ ਆਪਣੀ ਬੋਲੀ ਨੂੰ ਲੈ ਕੇ ਚਿੰਤਤ ਆ। ਮੈਂ ਦੱਖਣ ਘੁੰਮਿਆ ਸਾਰਾ, ਕੇਰਲਾ, ਕਰਨਾਟਕਾ, ਆਂਧਰਾ, ਤਮਿਲਨਾਡੂ, ਤੇਲੰਗਾਨਾ ਤੋਂ ਲੈ ਕੇ ਸਾਰੇ ਗਿਆ ਮੈਂ, ਬੰਗਾਲ 'ਚ ਵੀ ਗਿਆ। ਉਹ ਲੋਕ ਬਾਈ ਆਪਣੀ ਬੋਲੀ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ, ਉਹ ਨਹੀਂ ਸਮਝੌਤਾ ਕਰਦੇ। ਤੇ ਸਾਡੇ ਯਾਰ ਤੁਸੀਂ ਹਾਲਾਤ ਦੇਖੋ ਪੰਜਾਬ, ਅਗਲੇ ਉੱਥੇ ਹਿੰਦੀ ਨੂੰ ਹੇਠਾਂ ਉੱਤੇ ਕਿਤੇ ਵੀ ਬਰਦਾਸ਼ਤ ਨਹੀਂ ਕਰਦੇ, ਨਾ ਹੇਠਾਂ ਨਾ ਉੱਪਰ ਕਿਤੇ ਬਰਦਾਸ਼ਤ ਨਹੀਂ ਕਰਦੇ ਉਹ। ਉਹਨਾਂ ਨੇ ਰੰਗ ਮਾਰੇ ਯਾਰ, ਅਸੀਂ ਵੀ ਰੰਗ ਮਾਰੇ ਸੀਗੇ ਸੋਲਾਂ ਚ, ਸਤਾਰਾਂ ਚ, ਮੇਰੇ ਤਾਂ ਅਠਾਰਾਂ ਪਰਚੇ ਦਿੱਤੇ ਸੀ, ਅੰਦਰ ਵੀ ਰਹਿ ਕੇ ਆਏ, ਹਲੇ ਵੀ ਚੱਲੀ ਜਾਂਦੇ ਆ।
ਨਾਲੇ ਹਾਲਾਂਕਿ ਮੈਂ ਕਿਹਾ ਸੀ ਵੀ ਸਾਡੀ ਪੰਜਾਬੀ ਉੱਪਰ ਲਿਖੋ, ਥੱਲੇ ਹਿੰਦੀ ਅੰਗਰੇਜ਼ੀ ਜੋ ਮਰਜ਼ੀ ਲਿਖ ਲਓ, ਉਹ ਥੱਲੇ ਵੀ ਨਹੀਂ ਲਿਖਣ ਦਿੰਦੇ, ਕਿਤੇ ਨਹੀਂ ਲਿਖਣ ਦਿੰਦੇ। ਤੇ ਇੱਥੇ ਰੇਲਵੇ ਸਟੇਸ਼ਨਾਂ ਤੇ ਮੈਂ ਦੇਖਿਆ ਹੁਣ ਨਵੇਂ ਬਣਾਏ ਇਹਨਾਂ ਨੇ ਜਿਹੜੇ ਇਹ ਰੇਲਵੇ ਸਟੇਸ਼ਨ ਹੈ, ਕੱਲੀ ਹਿੰਦੀ ਹੈ, ਕਿਤੇ ਪੰਜਾਬੀ ਨਹੀਂ ਹੈਗੀ। ਆ ਇੱਥੇ ਨਵਾਂ ਨਵਾਂ ਮੇਅਰ ਬਣਿਆ ਬਠਿੰਡੇ ਦਾ, ਉਹਨੇ ਕੋਈ ਸਮਾਗਮ ਰੱਖਿਆ, ਪ੍ਰੋਗਰਾਮ ਰੱਖਿਆ ਕੋਈ, ਸਾਰੇ ਬੋਰਡ ਬਠਿੰਡੇ ਦੇ ਵਿੱਚ ਹਿੰਦੀ 'ਚ ਲੱਗੇ ਹੋਏ ਆ। ਖਾਂਦੇ ਪੰਜਾਬ ਦਾ, ਰਹਿੰਦੇ ਪੰਜਾਬ 'ਚ ਹੈ, ਟੱਟੀ ਪਿਸ਼ਾਬ ਹੱਗਣਾ ਮੂਤਣਾ ਪੰਜਾਬ 'ਚ ਹੈ, ਗੰਦ ਪੰਜਾਬ 'ਚ ਪਾਉਣਾ ਤੇ ਨਫ਼ਰਤ ਪੰਜਾਬੀ ਬੋਲੀ ਨੂੰ। ਇਹਨਾਂ ਪੰਜਾਬੀਆਂ ਨੂੰ ਵੀ ਦੇਖ ਲਓ, ਬੋਰਡ ਦੇਖਿਓ ਬਠਿੰਡੇ ਜਿਹੜੇ ਜਾਂਦੇ ਆਉਂਦੇ ਆ, ਭਰਮਾਰ ਆ ਬੋਰਡਾਂ ਦੀ ਚਾਰ ਚੁਫੇਰੇ ਹਿੰਦੀ ਲੈਣੀ। ਅਸੀਂ ਫਿਰ ਕਹਿੰਦੇ ਅਸੀਂ ਕਿਸੇ ਬੋਲੀ ਦੇ ਖਿਲਾਫ ਨਹੀਂ, ਹਰ ਬੋਲੀ ਦਾ ਸਤਿਕਾਰ ਆ, ਮਾਣ ਹੈ, ਪਰ ਤੁਸੀਂ ਜਬਰੀ ਬੋਲੀ ਨੂੰ ਥੋਪ ਰਹੇ ਹੋ ਤੇ ਸਾਡੀ ਬੋਲੀ ਨੂੰ ਖਤਮ ਕਰ ਰਹੇ ਹੋ। ਇੱਕ ਮੁੰਡਾ ਕਹਿੰਦਾ ਬਾਈ ਹੈਦਰਾਬਾਦ ਆ ਮੈਂ, ਮੈਂ ਵੀ ਆਇਆ ਵੀਰੇ ਹੈਦਰਾਬਾਦ, ਮੈਂ ਜਾ ਕੇ ਆਇਆ, ਦੇਖਿਆ ਨਾ ਲੋਕਾਂ ਦੇ, ਮੈਂ ਮਰ ਜਾਣਗੇ ਇਹ ਲੋਕ, ਪਰ ਮਜਾਲ ਹੈ ਕਿਸੇ ਦੀ ਕੋਈ ਇਹਨਾਂ ਦੀ ਬੋਲੀ ਨਹੀਂ ਕੋਈ ਮਾੜੀ ਉਂਗਲ ਵੀ ਕਰ ਜੇ ਤੇ ਸਾਡੀਆਂ ਸਾਡੀ ਬੋਲੀ ਨੂੰ ਲਤਾੜਤਾ, ਨਕਾਰਤਾ, ਖਤਮ ਕਰਤਾ, ਪੈਰਾਂ 'ਚ ਰੋਲਤੀ ਸਾਡੀ ਬੋਲੀ, ਤੇ ਸਾਡੇ ਨੂੰ ਪਰਵਾਹ ਹੀ ਕੋਈ ਨਹੀਂ। ਇਹਨਾਂ ਨੇ ਹਲੇ ਪੈਗ ਪੁੱਗ ਧਰ ਕੇ ਨੱਚਣਾ ਸਿਰਾਂ ਤੇ, ਹਲੇ ਤਾਂ ਬਹੁਤ ਤਮਾਸ਼ੇ ਡਰਾਮੇ ਰਹਿੰਦੇ ਆ ਨਾ ਸਾਡੇ, ਸਾਨੂੰ ਕੀ ਲੋੜ ਹੈ, ਠੀਕ ਆ, ਪਰ ਮਰਦੀ ਆ ਬੋਲੀ, ਮਰ ਜਾਣ ਦੇ। ਅਗਲੀ ਗੱਲ ਸੁਣ ਲਓ, ਆ ਹੋਰ ਸੁਣਾਉਣਾ, ਅੱਜ ਦੀ ਖਬਰ ਹੈ ਇਹ, ਤਾਂ ਤੁਹਾਨੂੰ ਕਹਿਣਾ ਵੀ ਕੰਮ ਦੀਆਂ ਖਬਰਾਂ ਵੀ ਮਾੜੀਆਂ ਮੋਟੀਆਂ ਪੜ੍ਹ ਲਿਆ ਕਰੋ ਭਰਾਵੋ। ਆ ਦੇਖੋ, ਧਰਮਿੰਦਰ ਪ੍ਰਧਾਨ ਜਿਹੜਾ ਕੇਂਦਰ ਦਾ ਸਿੱਖਿਆ ਮੰਤਰੀ ਹੈ, ਉਹਨੇ ਪਤਾ ਕੀ ਧਮਕੀ ਦਿੱਤੀ ਹੈ ਤਾਮਿਲਨਾਡੂ ਨੂੰ? ਉਹ ਕਹਿੰਦਾ ਤੁਹਾਡਾ ਜਿਹੜਾ ਦੋ ਹਜ਼ਾਰ ਕਰੋੜ ਦਾ ਫੰਡ ਹੈ ਸੈਂਟਰ ਉਹ ਨਹੀਂ ਦੇਊਗਾ ਜੇ ਤੁਸੀਂ ਕੇਂਦਰ ਦੀ ਸਿੱਖਿਆ ਨੀਤੀ ਲਾਗੂ ਨਹੀਂ ਕਰੋਗੇ। ਇਹ ਗੱਲ ਕਹਿ ਰਿਹਾ ਧਰਮਿੰਦਰ ਪ੍ਰਧਾਨ ਤਾਮਿਲਨਾਡੂ ਨੂੰ। ਸਟਾਲਿਨ ਦਾ ਕੀ ਬਿਆਨ ਆ? ਉਹ ਕਹਿੰਦਾ ਤੁਸੀਂ ਦਸ ਹਜ਼ਾਰ ਕਰੋੜ ਦੀ ਜੇ ਹੋਰ ਪੇਸ਼ਕਸ਼ ਵੀ ਕਰੋਗੇ, ਕੋਈ ਹੋਰ ਪੈਕੇਜ ਵੀ ਦਿਓਗੇ ਦਸ ਹਜ਼ਾਰ ਜਾਂ ਵੀਹ ਕਰੋੜ ਰੁਪਏ ਤੁਹਾਨੂੰ ਹੋਰ ਦਿੱਤਾ, ਤਾਂ ਵੀ ਮੈਂ ਤੁਹਾਡੀ ਸਿੱਖਿਆ ਨੀਤੀ ਲਾਗੂ ਨਹੀਂ ਕਰੂੰਗਾ। ਸਟਾਲਿਨ ਦਾ ਬਿਆਨ ਆ। ਇਹ ਦੇਖ ਲਓ, ਇਹ ਇਹ ਹੁੰਦੇ ਆ ਮੁੱਖ ਮੰਤਰੀ ਜਿਹੜੇ ਆਪਣੇ ਸੂਬੇ ਲਈ ਆਪਣੇ ਹੱਕਾਂ ਲਈ ਲੜਨ ਵਾਲੇ ਆ, ਤੇ ਇੱਕ ਸਾਡੇ ਵਾਲੇ ਆ। ਇਹ ਕਿਉਂ ਨਹੀਂ ਬਈ, ਮੈਂ ਪੁੱਛਣਾ ਚਾਹੁੰਦਾ ਐਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਜਾਂ ਭਗਵੰਤ ਮਾਨ ਸਪੈਸ਼ਲ ਸੈਸ਼ਨ ਬੁਲਾ ਕੇ ਕਿਉਂ ਨਹੀਂ ਇਹ ਸਿੱਖਿਆ ਨੀਤੀ ਦੇ ਖਿਲਾਫ ਮਤਾ ਲੈ ਕੇ ਆਉਂਦਾ ਬਈ? ਇਹ ਸਿੱਖਿਆ ਨੀਤੀ ਮੈਂ ਤੁਹਾਨੂੰ ਫੇਰ ਦੱਸਦਾ, ਤੁਹਾਡਾ ਜਿੰਨਾ ਇਤਿਹਾਸ ਆ ਸਭ ਉਹ ਤੁਹਾਡੇ ਜਿਹੜਾ ਸਿਲੇਬਸਾਂ ਦੇ ਵਿੱਚੋਂ, ਯੂਨੀਵਰਸਿਟੀਆਂ ਦੇ ਵਿੱਚੋਂ, ਕਾਲਜਾਂ ਦੇ, ਸਕੂਲਾਂ ਦੇ ਸਭ ਕੱਢ ਦਿੱਤਾ ਜਾਊਗਾ। ਤੁਹਾਡਾ ਜਿੰਨਾ ਸਾਹਿਤ ਆ, ਜਿੰਨਾ ਲਿਟਰੇਚਰ ਆ ਤੁਹਾਡਾ, ਉਹ ਸਾਰਾ ਕੱਢ ਦਿੱਤਾ ਜਾਊਗਾ। ਤੁਹਾਡੀ ਬੋਲੀ ਹੌਲੀ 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 ਕਰਕੇ ਜਿਵੇਂ ਆਹ ਇਹਨਾਂ ਨੇ ਲਾਗੂ ਕਰਤਾ ਅੱਜ, ਹੌਲੀ ਹੌਲੀ ਐਂ ਖਤਮ ਕਰ ਦੇਣਗੇ। ਕੁੱਲ ਚੀਜ਼ ਤੁਹਾਡੀ ਸੱਭਿਅਤਾ ਦਾ ਨਾਸ ਮਾਰ ਦੇਣਗੇ। ਇਹ ਸਿੱਖਿਆ ਨੀਤੀ ਉਹ ਨੀਤੀ ਆ। ਅੱਜ ਮੈਂ ਪਾਰ ਰੈਡੀ ਦਾ ਰੌਲਾ ਪਿਆ, ਮੈਂ ਬੋਲਿਆ ਪਾਰ ਰੈਡੀ ਬਾਰੇ, ਪਰ ਬਹੁਤਿਆਂ ਸਿਆਣਿਆਂ ਨੇ ਬਣਾ ਹੀ ਲਈ, ਐਵੇਂ ਮਰੀ ਦਾ lakha ਤਾਂ। ਤੁਹਾਨੂੰ ਮੈਂ ਕਰੋਨੇ ਵੇਲੇ ਵੀ ਕਿਹਾ ਸੀ ਟੀਕੇ ਨਾ ਲਵਾਓ, ਸਾਹਮਣੇ ਤੁਸੀਂ ਉਦੋਂ ਵੀ ਨਹੀਂ ਟੀਕੇ ਲਵਾ ਲਏ, ਤੁਸੀਂ ਲੜਾ ਲਏ। ਜਿੰਨਾ ਸਾਇਲੈਂਟ ਅਟੈਕ ਆਉਂਦਾ ਘੁੰਮਣ ਪਿੰਡ ਹਫ਼ਤੇ ਦੇ ਵਿੱਚ ਪੰਜ ਛੇ ਮੌਤਾਂ ਹੋ ਗਈਆਂ, ਪੱਚੀ ਪੱਚੀ ਤੀਹ ਤੀਹ ਸਾਲ ਦੇ ਨੌਜਵਾਨ ਵੀ ਮਰ ਗਏ। ਉਦੋਂ ਲੋਕਾਂ ਨੇ ਮੇਰੀ ਸੁਣੀ ਨਹੀਂ। ਮੈਂ ਉਦੋਂ ਹੀ ਬੋਲਿਆ ਸੀਗਾ ਵੀਹ ਚ, ਮੈਂ ਕਿਹਾ ਨਾ ਲਵਾਓ ਟੀਕੇ, ਨਾ ਲਵਾਓ। ਲੋਕ ਕਹਿੰਦੇ ਮੈਨੂੰ ਗਾਲਾਂ ਕੱਢ, ਤੂੰ ਕੀ ਡਾਕਟਰ ਹੈ। ਮੈਂ ਹੁਣ ਕਿਹਾ ਪਾਰ ਰੈਡੀ ਨਾ ਬਣਾਓ, ਨਹੀਂ ਸੁਣੀ, ਬਣਾ ਲਈ ਲੋਕਾਂ ਨੇ। ਕਿਹੜਾ ਸੁਣਦਾ?
ਸਾਨੂੰ ਦਾਰੂ ਪੀਣ ਤੋਂ ਵਿਹਲਾ ਨਹੀਂ, ਸਾਨੂੰ ਤਾਂ ਹੋਰ ਕੰਮਾਂ ਤੋਂ ਵਿਹਲ ਨਹੀਂ ਹੈਗੀ। ਇੱਥੇ ਸਾਨੂੰ ਸਿੱਖਿਆ ਨੀਤੀ ਦਾ ਕੀ ਹੈ, ਕੀ ਆ ਸਾਨੂੰ ਖੇਤੀਬਾੜੀ ਨੀਤੀ ਦਾ, ਅਸੀਂ ਕੀ ਲੈਣਾ ਪਾ ਰੈਲੀਆਂ ਤੋਂ, ਕੋਈ ਗੱਲ ਨਹੀਂ, ਦੇਖਾਂਗੇ ਕੀ ਹੁੰਦਾ। ਸੋ ਬਾਈ ਤੁਹਾਨੂੰ ਬੇਨਤੀ ਆ, ਇਹਨਾਂ ਲਾਹਨਤੀਆਂ ਨੂੰ, ਇਹਨਾਂ ਗਦਾਰਾਂ ਨੂੰ, ਵਿੱਚੇ ਬਾਦਲ ਬੂਦਲ ਨੇ, ਵਿੱਚੇ ਕਾਂਗਰਸੀ ਨੇ, ਸਾਰੇ ਚੁੱਪ ਨੇ। ਐਡੇ ਘਟੀਆ ਤੇ ਐਡੇ ਲਾਹਨਤੀ, ਐਡੇ ਗਦਾਰ ਤੇ ਬੇਈਮਾਨ ਬੰਦੇ ਨੇ ਇਹ। ਰੋਜ਼ ਕੋਈ ਨਾ ਕੋਈ, ਕਦੇ ਪਾਣੀਆਂ ਤੇ ਹਮਲਾ ਹੋ ਗਿਆ ਬੀਬੀਐਮਬੀ ਦੇ ਵਿੱਚ, ਪਿੱਛੇ ਜਿਹੇ ਕੈਮਰੇ ਲਾਤੇ ਉੱਥੇ, ਸੈਂਸਰ ਲਾਤੇ ਸਾਡੇ ਪਾਣੀ ਤੇ, ਉੱਥੇ ਚੁੱਪ ਨੇ। ਪਾਣੀਆਂ ਜ਼ਹਿਰਾਂ ਪੈਂਦੀ, ਉੱਥੇ ਚੁੱਪ ਨੇ। ਰੋਜ਼ ਕੋਈ ਨਾ ਕੋਈ ਸੈਂਟਰ ਸਾਡੇ ਤੇ ਨਵਾਂ ਕੋਈ ਲਾਗੂ ਕਰ ਰਿਹਾ, ਕੋਈ ਨਾ ਕੋਈ ਫਰਮਾਨ ਜਾਰੀ ਕਰ ਰਹੇ ਨੇ, ਆਪਾਂ ਸਾਰੇ ਚੁੱਪ ਕਰ ਜਾਂਦੇ, ਸਭ ਚੁੱਪ ਨੇ। ਹੱਦ ਹੋ ਗਈ ਯਾਰ। ਤੁਸੀਂ ਇਹ ਪੰਜਾਬੀਆਂ ਨੇ ਸਿਰ ਤੇ ਤੁਹਾਨੂੰ ਬਿਠਾਇਆ, ਸਿਰ ਦਾ ਤਾਜ ਤੁਹਾਨੂੰ ਬਣਾਇਆ, ਰਾਜ ਭਾਗ ਦਿੱਤੇ, ਗੱਦੀਆਂ ਦਿੱਤੀਆਂ, ਮੰਤਰੀ ਬਣਾਇਆ, ਮੁੱਖ ਮੰਤਰੀ ਬਣਾਇਆ, ਆ ਪਹਿਲਾਂ ਕਾਂਗਰਸੀਆਂ ਨੂੰ ਬਣਾਇਆ, ਪਹਿਲਾਂ ਫਿਰ ਬਾਦਲਾਂ ਨੂੰ ਬਣਾਇਆ, ਸਭ ਆਹ ਮਸਲਿਆਂ ਦੇ ਚੁੱਪ ਨੇ ਯਾਰ। ਹੁਣ ਮੈਂ ਸੁਣ ਰਿਹਾ ਸੀ ਅੱਜ ਕਈ ਬਾਦਲ ਵਾਲੇ ਵੀ ਬੋਲੀ ਜਾਂਦੇ ਆ ਜੀ, ਬਹੁਤ ਵੱਡਾ ਹਮਲਾ ਜੀ। ਤੁਸੀਂ ਕਾਇਵਾਲ ਭਾਈਵਾਲ ਰਹੇ ਆ ਕਿੰਨੇ ਸਾਲ, ਉਦੋਂ ਤੁਸੀਂ ਕਿੱਥੇ ਸੀ ਬੋਲਣ ਵਾਲੇ ਬਈ? ਉਦੋਂ ਦੀਆਂ ਨੀਤੀਆਂ ਲਾਗੂ ਨੇ ਤਾਂ। ਆਹ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ, ਗੱਲ ਗੱਲ ਤੇ ਟਵੀਟ ਕਰਨ ਵਾਲੇ ਬੰਦੇ, ਮਾੜੀ ਮਾੜੀ ਗੱਲ ਤੇ ਪ੍ਰਤੀਕਿਰਿਆ ਕਰਨ ਵਾਲੇ ਬੰਦੇ ਸਾਰੇ ਚੁੱਪ ਨੇ। ਕੀ ਫਰਜ਼ ਨਹੀਂ ਬਣਦਾ ਵੀ ਸਾਰੇ ਜਿੰਨੀਆਂ ਵਿਰੋਧੀ ਧਿਰਾਂ ਕਾਂਗਰਸੀ ਆ, ਬਾਦਲ ਹੈ, ਹੋਰ ਜਿੰਨੇ ਵੀ ਹੈਗੇ ਸਾਰੇ ਇਕੱਠੇ ਹੋ ਕੇ ਭਗਵੰਤ ਨੂੰ ਘੇਰਦੇ ਮਸਲੇ ਤੇ? ਕਿਉਂ ਕੱਲਾ ਪ੍ਰਗਟ ਸਿੰਘ ਤੇ ਕਿਉਂ ਬੋਲਿਆ ਬਈ ਸਿੱਖਿਆ ਨੀਤੀ ਦੇ ਵੀ ਇਹਦੇ ਖਿਲਾਫ ਸਾਨੂੰ ਮਤਾ ਲਿਆਉਣਾ ਚਾਹੀਦਾ? ਕਿਉਂ ਬੋਲਿਆ? ਪੂਰੀ ਕਾਂਗਰਸ ਨੇ ਕਿਉਂ ਨਹੀਂ ਇਹ ਮਤਾ ਲਿਆਂਦਾ ਵਿਧਾਨ ਸਭਾ ਦੇ ਵਿੱਚ? ਵਿਰੋਧੀ ਧਿਰ ਦੇ ਬੰਦੇ ਆ ਤੁਸੀਂ, ਵਿਰੋਧੀ ਧਿਰ ਦੇ ਤੁਹਾਡੇ ਕੋਲੇ ਵਿਰੋਧੀ ਧਿਰ ਦਾ ਜਿਹੜਾ ਹੈਗਾ, ਤੁਸੀਂ ਕਿਉਂ ਨਹੀਂ ਬੋਲੇ ਫਿਰ ਤੇ ਵੀ ਹਾਂ ਭਾਈ ਇਹ ਗਲਤ ਨੀਤੀ ਖਤਮ ਕਰੋ, ਬੰਦ ਕਰੋ? ਭਗਵੰਤ ਸਿਆਂ, ਇੰਨੀ ਇੰਨੀਆਂ ਇੰਨੀਆਂ ਇੰਨਾ ਕੰਮ ਡੋਗਰੇ ਵਾਲਾ ਨਾ ਕਰ, ਇਹ ਡੋਗਰੇ ਵਾਲਾ ਕੰਮ ਨਾ ਕਰ, ਇਹ ਗਦਾਰੀਆਂ ਨਾ ਕਰ ਯਾਰ ਪੰਜਾਬ ਯਾਰ। ਕਿੰਨੇ ਚਾਵਾਂ ਨਾਲ, ਕਿੰਨੇ ਮਾਣ ਸਤਿਕਾਰ ਨਾਲ ਯਾਰ ਤੈਨੂੰ ਲੋਕਾਂ ਨੇ ਸਿਰ ਤੇ ਬਿਠਾਇਆ ਯਾਰ। ਉਹ ਦੋ ਦੋ ਵਜੇ ਤੱਕ ਲੋਕ ਤੇਰਾ ਭਾਸ਼ਣ ਸੁਣਨ ਨੂੰ ਲੋਕ ਤੈਨੂੰ ਉਡੀਕਦੇ ਹੁੰਦੇ ਸੀ ਯਾਰ। ਇਹ ਸਦਾ ਬੈਠਾ ਰਹੇਗਾ ਯਾਰ? ਆ ਤੂੰ ਦੇਖੀ ਜਾਈਂ, ਤੈਨੂੰ ਹੁਣੇ ਲਾਹ ਕੇ ਹੁਣ ਠੋਕਣਗੇ, ਦੇਖ ਲਈ ਤੂੰ। ਅੱਜ ਜਿਹੜਾ ਤੁਹਾਡਾ ਆਹ ਲੁਧਿਆਣੇ ਤੋਂ ਤੁਹਾਡਾ ਮਰ ਗਿਆ ਸੀਗਾ ਐਮਐਲਏ ਆਪਣਾ ਗੋਗੀ, ਉਹਦੀ ਥਾਂ ਤੇ ਹੁਣ ਵੋਟਾਂ ਹੋਣੀਆਂ, ਜਿੰਨੀ ਵੋਟਾਂ ਪੈਣੀਆਂ ਨੇ, ਉਹਦੀ ਥਾਂ ਤੇ ਜਿਹੜਾ ਰਾਜ ਸਭਾ ਮੈਂਬਰ ਆ ਲਿਆ ਕੇ ਉਹਨੂੰ ਟਿਕਟ ਦੇਤੀ। ਉਹ ਰਾਜ ਸਭਾ ਵਾਲੀ ਕੁਰਸੀ ਖਾਲੀ ਕਰਕੇ ਉਹਦੇ ਕੇਜਰੀਵਾਲ ਨੂੰ ਬਿਠਾ ਕੇ ਤੇ ਤੇਰਾ ਤਾਂ ਇਹ ਇਹ ਤੇਰਾ ਡੰਡਾ ਡੁੱਕਣਗੇ, ਤੈਨੂੰ ਥੋੜੀ ਰਹਿਣ ਦੇਣਗੇ ਇੱਥੇ। ਹੋ ਗਈਆਂ ਤਿਆਰੀਆਂ ਸਾਰੀਆਂ, ਉਹ ਐਵੇਂ ਥੋੜੀ ਉਹਨੇ ਇੱਧਰ ਟਿਕਟ ਦਿੱਤੀ ਆ ਲਿਆ ਕੇ ਵੀ ਇਹਨੂੰ ਜਿਤਾ ਕੇ ਐਮਐਲਏ ਬਣਾ ਲਾਂਗੇ ਤੇ ਰਾਜ ਸਭਾ ਖਾਲੀ ਹੋ ਜੂਗੀ ਤੇ ਉਹ ਆਪਾਂ ਕੇਜਰੀਵਾਲ ਨੂੰ ਬਿਠਾ ਲਾਂਗੇ। ਤਬਾਹ ਕਰੀ ਜਾਂਦੇ ਯਾਰ ਉਹ ਸਾਡੇ ਲੋਕ ਨੇ ਯਾਰ ਜਿਹੜੇ ਹਲੇ ਵੀ ਜਿੰਦਾਬਾਦ ਜਿੰਦਾਬਾਦ ਕਰੀ ਜਾਂਦੇ ਯਾਰ।